ਧੱਕੇ ਦੇ ਖਿਲਾਫ ਆ। ਉੱਥੇ ਮੈਂ ਵੇਖਿਆ ਵਾ ਕਈ ਬੰਦੇ ਇਹੋ ਜਿਹੇ ਬੰਦੇ ਜਿਹੜੇ ਇਹ ਸਲਾਹ ਵੀ ਉੱਥੇ ਹੰਡਾਈ ਆ, ਪਰ ਫਿਰ ਵੀ ਆਰਟੀਓ ਅਫਸਰ ਦਾ ਬੇੜਾ ਹੀ ਗਰਕ। ਰਿਸ਼ਵਤਖੋਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰਿਸ਼ਵਤਖੋਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਮੇਰਾ ਨਾਮ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦਾ ਮੈਂ ਜ਼ੋਨ ਪ੍ਰਧਾਨ ਮੰਗਲ ਸਿੰਘ ਰਾਮਪੁਰਾ।
ਤੇ ਜਿਹੜਾ ਅੱਜ ਤੁਹਾਡੇ ਵੱਲੋਂ ਇੱਥੇ ਧਰਨਾ ਲਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹ ਸਾਡੇ ਮਸਲੇ ਕੋ ਪਾਸਪੋਰਟ ਬਾਰੇ ਜੋ ਦਫ਼ਤਰ ਬਹੁਤ ਖਰਾਬ ਕਰ ਰਿਹਾ ਸੀ, ਸੋ ਇਸ ਕਰਕੇ ਸਾਨੂੰ ਅੱਜ ਧਰਨਾ ਲਗਾਉਣਾ ਪਿਆ ਵਾ।
ਕੀ ਮਸਲੇ ਇਹ ਕਿੰਨੇ ਚਿਰ ਤੋਂ ਪੈਂਡਿੰਗ ਸੀ?
ਇਹ ਪੈਣ ਕੇ ਕੋਈ ਸਾਲ ਦਾ ਪਿਆ, ਕੋਈ ਛੇ ਮਹੀਨੇ ਦਾ ਸੀ, ਕੋਈ ਚੌਵਾਂ ਮਹੀਨਿਆਂ ਦਾ ਸੀ। ਇਹ ਮਸਲੇ ਸੀ ਸਾਡੇ, ਇਸ ਕਰਕੇ ਸਾਨੂੰ ਖੱਜਲ ਖੁਆਰੀ ਬੜੇ ਕਰ ਰਹੇ ਦੋਵਾਂ ਤਿੰਨਾਂ ਮਹੀਨਿਆਂ ਤੋਂ। ਕਦੇ ਇੱਧਰ ਨੂੰ ਚੱਲ ਜਾਓ, ਕੋਈ ਉਹ ਕਾਗਜ਼ ਲਿਆਓ, ਕਦੇ ਇਹ ਲਿਆਓ। ਹਾਰ ਕੇ ਫਿਰ ਅੱਜ ਸਾਨੂੰ ਧਰਨਾ ਲਾਉਣਾ ਪਿਆ।
ਤੇ ਅੱਜ ਜਿਹੜੀ ਮੀਟਿੰਗ ਹੋਈ ਹੈ, ਕੀ ਆਸ਼ਵਾਸਨ ਦਿੱਤਾ ਫਿਰ ਉਹਨਾਂ?
ਅੱਜ ਹੁਣ ਜਿਹੜੇ ਸ਼ਰਮਾ ਸਾਹਿਬ ਆ, ਉਹਨਾਂ ਕ- ਕੋਲ ਬਹਿ ਕੇ ਸਾਡੇ ਜਿੰਨੇ ਵੀ ਮਸਲੇ ਸਾਰੇ ਹੱਲ ਕਰਦੇ ਆ। ਅੱਠਾਂ ਦਿਨਾਂ ਦੇ ਵਿੱਚ ਤੁਹਾਡੇ ਦਾ ਪਾਸਪੋਰਟ ਘਰ ਪਹੁੰਚ ਜਾਣਗੇ। ਇਸ ਕਰਕੇ ਫਿਰ ਹੁਣ ਧਰਨਾ ਚੁੱਕ ਲਿਆ।
ਲੱਗਦਾ ਨਹੀਂ ਜਾਣ ਬੁੱਝ ਕੇ ਖੱਜਲ ਖਰਾਬ ਕੀਤਾ ਤੈਨੂੰ?
ਇਹ ਜਾਣ ਬੁੱਝ ਕੇ ਤੁਹਾਨੂੰ ਪਤਾ ਹੀ ਆ, ਜਿਹੜੀ ਗੱਲੋਂ ਜਿਹੜੇ ਕਰਿੰਦੇ ਰੱਖੇ ਆ ਉਹ ਖਰਾਬ ਕਰਦੇ, ਇਸ ਕਰਕੇ ਖੱਜਲ ਖਰਾਬੀ ਲੋਕਾਂ ਦੀ ਬਹੁਤ ਹੋ ਰਹੀ ਆ।
ਰਿਸ਼ਵਤ ਕਰਕੇ ਕਰਦੇ ਆ।
ਇਹ ਸਾਡੀ ਜਥੇਬੰਦੀ।
ਆ ਜਾਓ, ਕੋਈ ਨਹੀਂ।
ਮੈਂ ਮੇਰਾ ਨਾਮ ਜਗਜੀਤ ਸਿੰਘ ਕੋਹਾਲੀ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਮੈਂ ਜ਼ਿਲ੍ਹਾ ਆਗੂ ਹਾਂ। ਅੱਜ ਇੱਥੇ ਆਪਾਂ ਧਰਨਾ ਦਿੱਤਾ ਵਾ, ਇੱਕ ਦੋ ਘੰਟੇ ਹੀ ਇਹ ਧਰਨਾ ਚੱਲਿਆ ਵਾ, ਕਿਉਂਕਿ ਇੱਥੇ ਰਿਸ਼ਵਤਖੋਰੀ ਦੇ ਇੱਥੇ ਤੁਹਾਡੇ ਸਾਹਮਣੇ ਏਜੰਟ ਘੁੰਮਦੇ ਫਿਰਦੇ ਤੁਹਾਨੂੰ ਨਜ਼ਰ ਆਉਣਗੇ। ਆਹ ਬੀਬੀ ਆ ਵਿਚਾਰੀ ਇੱਕ, ਇਹਨੇ ਹੁਣ ਮੈਨੂੰ ਆਣ ਕੇ ਦੱਸਿਆ ਵਾ, ਜੇ ਦਸ ਮਿੰਟ ਪਹਿਲਾਂ ਆ ਜਾਂਦੀ ਤੇ ਆਪਾਂ ਇਹਦਾ ਕੰਮ ਉੱਤੋਂ ਜਾ ਕੇ ਕਰਵਾ ਦਿੰਦੇ। ਸਾਡੀ ਮੀਟਿੰਗ ਹੋਈ ਆ ਇਹਨਾਂ ਦੇ ਆਰਪੀਓ ਅਫਸਰ ਜਿਹੜਾ ਮੇਨ, ਉਹਦੇ ਨਾਲ ਗੱਲ ਕੀ ਬਣ ਰਹੀ ਆ ਵੀ ਇਹ ਚਾਰ ਪੰਜ ਵਾਰੀ ਖੱਜਲ ਖੁਆਰੀ ਕਰਕੇ ਇੱਥੇ ਲੋਕਾਂ ਨੂੰ ਸੱਦਿਆ ਜਾਂਦਾ ਵਾ ਤੇ ਰਿਸ਼ਵਤ ਲੈਣ ਦਾ ਪੂਰਾ ਮਾਹੌਲ ਬਣਾ ਲਿਆ ਜਾਂਦਾ ਵਾ। ਫਿਰ ਇਹਨਾਂ ਦੇ ਏਜੰਟ ਇੱਥੇ ਜਿਹੜੇ ਘੁੰਮਦੇ ਆ, ਉਹ ਤੁਹਾਨੂੰ ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ ਤੱਕ ਦੀ ਆਫਰ ਦਿੰਦੇ ਆ ਵੀ ਤੁਹਾਨੂੰ ਕੋਈ ਟੋਕਨ ਲਵਾਉਣ ਦੀ ਲੋੜ ਨਹੀਂ ਆ, ਤੁਹਾਨੂੰ ਕੋਈ ਲਾਈਨ 'ਚ ਲੱਗਣ ਦੀ ਲੋੜ ਨਹੀਂ ਆ, ਤੁਹਾਡਾ ਕੰਮ ਮਿੰਟਾਂ ਸਕਿੰਟਾਂ 'ਚ ਅਸੀਂ ਪੈਸੇ ਦੇ ਨਾਲ ਕਰਾਵਾਂਗੇ। ਤੇ ਜਿਹੜਾ ਇੱਕ ਵਾਰੀ ਇਹਨਾਂ ਏਜੰਟਾਂ ਨੂੰ ਮਿਲ ਲੈਂਦਾ, ਉਹਦਾ ਕੰਮ ਇੱਥੇ ਹੋਲਡ ਕਰ ਦਿੱਤਾ ਜਾਂਦਾ। ਇਹ ਇੱਕ ਢਕਵੰਜ ਬਣਾਇਆ ਵਾ ਵੀ ਇੱਥੇ ਉਹ ਉਹ ਹੋਲਡ ਕਰਵਾ ਲੈਂਦਾ ਵਾ, ਕੰਮ ਇੱਥੇ ਬਿਲਕੁਲ ਰੁਕ ਜਾਂਦਾ ਵਾ ਬੰਦੇ ਦਾ, ਫਿਰ ਮਜਬੂਰਨ ਲੋਕਾਂ ਨੂੰ ਪੈਸੇ ਦੇ ਕੇ ਜਿਹੜਾ ਇਹ ਕੰਮ ਕਰਾਉਣਾ ਪੈਂਦਾ। ਆ ਬੀਬੀ ਆ ਇੱਥੇ ਵਿਚਾਰੀ ਤੋਰੀ, ਮਤਲਬ ਮੇਰੇ ਹੈਂਡੀਕੈਪਟ ਨੇ ਤੇ ਆਏ ਨੇ ਅੱਜ ਪੰਜਾਹ ਹਜ਼ਾਰ ਰੁਪਏ ਦੀ ਇਹਨਾਂ ਕੋਲ ਮੰਗ ਕੀਤੀ ਜਾ ਰਹੀ ਹੈ ਇੱਥੇ ਇੱਕ ਏਜੰਟ ਵੱਲੋਂ ਵੀ ਲਿਆ ਬੀਬੀ ਪੰਜਾਹ, ਉਹ ਆਂਦੀ ਮੈਂ ਗਰੀਬ ਹਾਂ, ਮੈਂ ਕਿੱਥੋਂ ਦੇ ਦਾਂ। ਹੁਣ ਇਹਦਾ ਕੰਮ ਆਪਾਂ ਕਰਵਾ, ਅੱਗੇ ਵੀ ਜਿਹੜੇ ਕੇਸ ਮੈਂ ਫੜੇ ਸੀ, ਕੋਈ ਪੰਜਾਹ ਹਜ਼ਾਰ ਵਾਲਾ ਸੀ, ਕੋਈ ਤੀਹ ਹਜ਼ਾਰ ਵਾਲਾ, ਉਹ ਦਸਾਂ ਮਿੰਟਾਂ 'ਚ ਉੱਥੇ ਬਹਿ ਕੇ ਹੱਲ ਕਰਵਾਏ ਨੇ ਜਥੇਬੰਦੀ।
ਮਸਲਾ ਹੱਲ ਕਰਾਇਆ ਜਾਏਗਾ।
ਹਾਂ ਬਿਲਕੁਲ, ਅਸੀਂ ਮੈਂ ਆਸ਼ਵਾਸਨ ਦੇਣਾ ਤੁਹਾਨੂੰ ਵੀ ਇਹਨਾਂ ਦਾ ਜਿਹੜਾ ਵਾ ਮਸਲਾ ਹੱਲ ਪਹਿਲ ਦੇ ਆਧਾਰ ਤੇ ਕਰਵਾਉਣ ਲੱਗਾ ਮੈਂ, ਕਰਵਾ ਕੇ ਤੇ ਫਿਰ ਤੁਹਾਨੂੰ ਦੱਸ।
ਠੀਕ ਹੈ।
ਲਖਵੀਰ ਸਿੰਘ।
ਹਾਂਜੀ।
ਇੱਥੇ ਦਫ਼ਤਰ 'ਚ ਲੋਕਾਂ ਨੂੰ ਬਿਨਾਂ ਵਜ੍ਹਾ ਪਰੇਸ਼ਾਨ ਕੀਤਾ ਜਾ ਰਿਹਾ। ਜਿਨ੍ਹਾਂ ਦੇ ਕਾਗਜ਼ ਪੱਤਰ ਪੂਰੇ ਸਹੀ ਆ, ਉਹਨਾਂ ਦਾ ਵੀ ਪਾਸਪੋਰਟ ਨਹੀਂ ਆਉਂਦਾ, ਨਾ ਇਨਕੁਆਇਰੀ ਆਉਂਦੀ ਆ। ਇਹ ਸੱਚਾ ਧਰਨਾ ਲਾਇਆ ਕਿਸਾਨਾਂ ਨੇ, ਇਹ ਖਰਾਬ ਕਰ ਰਿਹਾ ਔਰ ਰਿਸ਼ਵਤ ਚੱਲ ਰਹੀ ਆ ਇੱਥੇ।
ਉਸ ਤਰ੍ਹਾਂ ਦੇ ਮਾਨ
ਜੇ ਪੈਸੇ ਦਈਏ ਅਸੀਂ ਤੇ ਫਿਰ ਫਟ ਫਟ ਸਾਡਾ ਪਾਸਪੋਰਟ ਬਣ ਜਾਂਦਾ। ਸਾਨੂੰ ਕਹਿ ਰਹੇ ਆ ਕਿ ਲਿਆਓ ਜੀ ਵੀਹ ਹਜ਼ਾਰ ਦਿਓ, ਤੀਹ ਹਜ਼ਾਰ ਦਿਓ। ਅਸੀਂ ਕਿਉਂ ਪੈਸੇ ਦਈਏ? ਕਾਹਦੇ?
ਉਸ ਤਰ੍ਹਾਂ ਮਾਂ ਉਸ ਤਰ੍ਹਾਂ ਮਾਨ ਸਰਕਾਰ ਕਹਿੰਦੀ ਭ੍ਰਿਸ਼ਟਾਚਾਰ ਖਤਮ ਹੋ ਜਾਏਗਾ ਤੇ ਲੋਕਾਂ ਦੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ, ਤੁਹਾਨੂੰ ਕੀ ਲੱਗਦਾ ਜੀ?
ਨਹੀਂ ਨਹੀਂ, ਮਾਨ ਸਰਕਾਰ ਦਾ ਇਹ ਚ ਲੈਣਾ ਦੇਣਾ ਨਹੀਂ, ਇਹ ਸੈਂਟਰ ਗਵਰਨਮੈਂਟ ਦਾ ਮਹਿਕਮਾ ਵਾ। ਇਹ ਉੱਤੋਂ ਸੈਂਟਰ ਭੇਜਦੀ ਆ ਪਾਸਪੋਰਟ ਅਧਿਕਾਰੀ ਜਿਹੜੇ ਆ ਉੱਥੇ, ਇਹਨਾਂ ਕੋਲ ਪਤਾ ਨਹੀਂ ਕਰੋੜ ਕੇ ਦੋ ਕਰੋੜ ਲੈਂਦੇ ਆ, ਇੱਥੋਂ ਆ ਕੇ ਪੰਜ ਕਰੋੜ ਕਮਾਉਂਦੇ ਹੋਣਗੇ।
ਅੱਛਾ।
ਮਾਨ ਸਰਕਾਰ ਦਾ, ਸਟੇਟ ਦਾ ਕੋਈ ਇਹਦੇ ਚ ਕੰਮ ਨਹੀਂ ਹੈਗਾ। ਇਹ ਕੇਂਦਰ।
ਕੀ ਕਾਰਨ ਕੀ ਸਮਝਦੇ ਜੀ ਆਮ ਜਨਤਾ ਨੂੰ ਤੰਗੀ ਦਾ ਸ਼ਿਕਾਰ ਜਿਹੜਾ ਕਰਨਾ ਪੈ ਰਿਹਾ?
ਆਮ ਜਨਤਾ ਮਤਲਬ ਇਹੋ ਹੀ ਆ ਕਿ ਭ੍ਰਿਸ਼ਟਾਚਾਰ ਦਾ ਬੋਲਬਾਲਾ ਵਾ, ਪੈਸੇ ਦਿਓ ਕੰਮ ਕਰਾਈ ਜਾਓ। ਕਾਹਦੇ ਲੋਕ ਪੈਸੇ ਕਿਉਂ ਪੈਸੇ ਦੇਣ? ਜਿਹਦੇ ਕਾਗਜ਼ ਪੱਤਰ ਠੀਕ ਹੈ, ਕਿਉਂ ਪੈਸੇ ਦੇਵੇ ਉਹ? ਜਿੰਨੇ ਕਿਸੇ ਨੇ ਦੋ ਨੰਬਰ 'ਚ ਕੰਮ ਕਰਾਉਣਾ ਉਹ ਤੇ ਪੈਸੇ ਦੇਵੇ, ਜਿਹਦਾ ਕਾਗਜ਼ ਪੱਤਰ ਠੀਕ ਹੈ। ਸਰਕਾਰੀ ਮੁਲਾਜ਼ਮ ਅਸੀਂ, ਫਿਰ ਵੀ ਪਾਸਪੋਰਟ ਨਹੀਂ ਬਣਦਾ। ਚੌਥਾ ਪਾਸਪੋਰਟ ਬਣਨਾ, ਰੀਨਿਊ ਕਰਾਉਣਾ ਹੈ। ਨਾ ਮੇਰਾ ਨਾਮ ਚੇਂਜ ਵਾ, ਨਾ ਮੇਰੀ ਡੇਟ ਆਫ ਬਰਥ ਚੇਂਜ ਵਾ, ਨਾ ਮੇਰਾ ਕੁਝ ਵੀ ਚੇਂਜ ਨਹੀਂਗਾ। ਉਸੇ ਹੀ ਮੈਂ ਸਰਕਾਰੀ ਮੁਲਾਜ਼ਮ ਲੱਗਾ, ਉਹੋ ਹੀ ਡਰੈਸ ਵਾ ਮੇਰਾ। ਫਿਰ
ਲੱਗਦਾ ਕਿ ਸਰਕਾਰੀ ਮੁਲਾਜ਼ਮ ਹੋਣ ਦੇ ਨਾਮ ਤੇ ਵੀ ਤੁਹਾਡਾ ਕੰਮ ਨਹੀਂ ਹੋ ਰਿਹਾ?
ਨਾ, ਨਹੀਂ ਹੋ ਰਿਹਾ ਜੀ, ਕੋਈ ਇੱਥੇ ਨਹੀਂ ਹੈਗਾ। ਜੇ ਆਮ ਪਬਲਿਕ ਕੀ ਕਰਦੀ ਹੋਊਗੀ ਜੇ ਅਸੀਂ ਸਰਕਾਰੀ ਮੁਲਾਜ਼ਮ ਆ, ਦਸਤਾਵੇਜ਼ ਪੂਰੇ ਹੋਣ ਤੇ ਵੀ ਨਹੀਂ ਹੁੰਦਾ, ਤੇ ਆਮ ਪਬਲਿਕ ਦਾ ਵੇਖੋ ਤੁਸੀਂ ਕੀ ਹਾਲ ਹੋਊਗਾ।
ਕੀ ਮੈਸੇਜ ਦੇਣਾ ਚਾਹੁੰਦੇ ਸਰਕਾਰ ਨੂੰ?
ਮੈਸੇਜ ਇਹ ਹੈ ਕਿ ਭ੍ਰਿਸ਼ਟਾਚਾਰ ਨੂੰ ਬੰਦ ਕਰੋ, ਇਹਨਾਂ ਨੂੰ ਬਦਲੋ। ਇਹ ਸਾਰਾ ਗੰਦ ਪਾਇਆ ਸਟੇ ਕੇਂਦਰ ਸਰਕਾਰ ਨੇ ਪਾਇਆ ਵਾ। ਦੋ ਹੀ ਬੰਦੇ ਰਾਜ ਕਰ ਰਹੇ ਸਾਡੇ ਮੁਲਕ 'ਚ, ਮੋਦੀ ਤੇ ਸ਼ਾਹ। ਇਹ ਉੱਥੇ ਪੈਸੇ ਲੈ ਕੇ ਇਹਨਾਂ ਨੂੰ ਭੇਜਦੇ ਅਧਿਕਾਰੀਆਂ ਨੂੰ, ਲੋਕਾਂ ਦੇ ਹੱਡਾਂ 'ਚੋਂ ਕੱਢਦੇ ਪੈਸੇ।
ਠੀਕ ਹੈ।
ਆ ਸੱਚਾਈ ਆ ਵਾ।
ਠੀਕ ਹੈ।
ਇਹ ਸੱਚਾ ਮੋਰਚਾ ਸਹੀ ਲਾਇਆ ਇਹਨਾਂ ਨੇ।
ਠੀਕ ਹੈ।
ਇਹ ਅੱਜ ਤੋਂ ਪਹਿਲਾਂ ਦੋ ਸਾਲ ਲੱਗਣਾ ਚਾਹੀਦਾ ਸੀ ਇਸ ਦਫ਼ਤਰ ਦੇ ਮੂਹਰੇ।
हाँ सर, जो आज किसानों ने बाहर प्रोटेस्ट किया है, क्या कारण है?
उनका एक दो पेंडिंग केस था, तो वो जल्दी आना चाह रहे थे लाइन को लाइन को बाईपास करके। तो हमने कहा कि आप अपने केसेस भेज दें, क्योंकि सिस्टम से लाइन से सब नंबर लग रहे हैं। तो उसमें फिर बेसिकली इतने में बिना पेशेंस के उन्होंने धरने लगा दिए। उनके केसेस सॉल्व हो गए हैं, सॉर्ट आउट हो गया वो सारा इश्यूज, they are happy. उनके जितने भी केसेस थे हमने सारे जितने भी ग्रीवेंसेस हैं सारे सॉल्व कर दिए हैं।
तो आपके डिपार्टमेंट के अकॉर्डिंग प्रोटोकॉल जो है उसके साथ जो अपॉइंटमेंट के जरिए चलता है काम, तो कहीं ना कहीं इसमें दिक्कत आती होगी फिर?
नहीं, एक दो हमारे दो चल रहे हैं। एक तो हमने ओपन हाउस कर रखे कि कोई बिना अपॉइंटमेंट भी आ सकता है, तो अब तो वो तो है ही, और एक है जो अपॉइंटमेंट से आते हैं।
अच्छा।
तो अब जो अपॉइंटमेंट वाले लोग आते हैं उनको प्रायोरिटी चाहिए होती है हर जगह, because वो लेके आए हैं सिस्टम से। तो उसमें थोड़ा सा कई बार सिस्टम में क्लैश हो जाता है कि किसको पहले प्रायोरिटी देनी है। तो ये उसी का था, because उनके पास कोई अपॉइंटमेंट नहीं था, तो वो चाह रहे थे हमारे केसेस पहले हो, और जो दूसरे हैं बेसिकली पुराने वा, जो अपॉइंटमेंट वाले हैं वो चाहते हैं हमें प्रायोरिटी मिले। तो it was something जो दोनों के बीच हमने सॉर्ट आउट कर दिया बैठ के बातों को कि, कि
उनका कहना है कि दो महीने पुराने पासपोर्ट है हमारे, तब भी आ।
दो महीने पुराने, हाँ, तो उनका उनके में इश्यूज थे तो हमने सॉर्ट आउट कर लिए वो सारे बैठ के। अब उनके रुके- कोई ना कोई डॉक्यूमेंट शॉर्टेज था, जो भी था, जो इंक्वायरियाँ गई हुई हैं, जैसे एक केस में पुलिस के पास उनका जवाब पेंडिंग था, एक में मैंने ओवर रूल किया है केस में जिसमें जब पुलिस जवाब ही नहीं दे रही थी, ठीक है। तो अब जहाँ पे पुलिस के पास पेंडिंग है या किसी और एजेंसी के पास कोई कागज़ पेंडिंग है, तो जब तक हमें जवाब नहीं आता तो हम उसमें कुछ कर नहीं सकते ना। तो हमने
सर, कुछ लोगों का यह है एलिगेशन कि काफ़ी टाइम से चक्कर लगा रहे हैं कि एक जने से इस तरह का मामले कुछ लोग।
हाँ तो हाँ तो अगर आपके पास कोई डॉक्यूमेंट नहीं है आपका, अगर कहीं हमने भेजा हुआ है कि भाई किसी का अ, जवाब नहीं आया है किसी का, किसी एजेंसी का, तो हमें उसका तो वेट करना पड़ेगा ना।
हाँ।
हम लोग भी अपने
तो एक कई बार हो जाता है, अचनचेत छुट्टी आ जाती है सरकारी, तो उसमें जो अपॉइंटमेंट्स होती हैं, वो जो लोग आते हैं उनको बहुत दिक्कत का सामना करना पड़ता है।
हम्म
वो पासपोर्ट की ऑफिस की तरफ से कोई सहूलत उनके लिए को आपने को बना रखा है कुछ?
किस चीज़ के लिए, मैं समझा नहीं।
जैसे कोई सरकारी छुट्टी अचनचेत आ जाती है, उस दिन की अपॉइंटमेंट्स में जो लोग जहाँ पर आते हैं।
हाँ, तो उनको हम रीशेड्यूल करते हैं, हम फिर उन्हें सैटरडे को बुलाते हैं या करते हैं, उन्हें पहले बता दिया जाता है। तो अगर एकदम आती है, जैसे लास्ट ईयर I थी एक, तो हमने फिर उनकी सारी रीशेड्यूल कर दी थी सैटरडे को, तो वो हम लोग रीशेड्यूल करते हैं, तो उनका नुकसान नहीं होने देते, तो वो उस तरीके से चलता है पूरा का पूरा। हो गया।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤਾਂ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.